ਹਿਸਾਬ ਨਾਲ ਲੈ ਲਓ, 250 ਰੁਪਿਆ ਕਿਲੋ ਤੋਲ ਕੇ ਲਿਓਗੇ, ਇਤਨਾ ਹੀ ਰੇਟ ਬਣੇਗਾ। ਇਹ ਘੱਟੋ ਘੱਟ 250 ਰੁਪਏ ਕਿਲੋ ਤੋਲ ਕੇ ਲਿਓਗੇ, 10,000 ਰੁਪਏ ਕੇ ਚਾਰੇ ਟਾਇਰ ਬਣਨਗੇ।
ਠੀਕ ਹੈ,
ਆਪਾਂ 8000 ਕੇ ਦੇ ਦਾਂਗੇ ਐਸੇ ਹੀ, 8000 ਕੇ ਬਿਨਾ ਤੋਲੇ ਹੀ ਦੇ ਦਾਂਗੇ।
ਆਪਾਂ 8000 ਦੇ।
ਇਹ ਵੀ ਨਵੇਂ ਵਰਗੇ ਟਾਇਰ ਨੇ ਚਾਰੇ,
ਅੱਛਾ, ਲੈ ਵੀ ਚੈੱਕ ਕਰ ਲਓ।
ਤੋਲ ਕੇ ਲੈ ਲਓ 250 ਰੁਪਏ ਕਿਲੋ ਦਾ ਹਿਸਾਬ ਤੇ ਘੱਟੋ ਘੱਟ 9000 ਕੇ ਟਾਇਰ ਬਣਨਗੇ।
ਹਾਂ, ਠੀਕ ਹੈ, 7000।
ਆਪਾਂ 7000 ਕੇ ਦੇ ਦਾਂਗੇ ਇਹ ਵੀ ਟਾਇਰ ਚਾਰੇ।
ਤਾਂ ਬਜਾਜ ਕਾਰਡ ਦੇ ਉੱਤੇ ਤੁਸੀਂ ਅਲਾਏ ਵੀਲ, ਟਾਇਰ ਕੁਛ ਵੀ ਪਾ ਸਕਦੇ ਹੋਗੇ, ਬਾਕੀ ਕਿਸ਼ਤਾਂ ਤੁਸੀਂ ਪੈਸੇ ਦੇ ਸਕਦੇ ਆ।
कोई साबित कर दे भी ये टायर गुड्डी के टायर, उसको फ्री में ही दे देंगे लाए टायर दोनों चीज। ਜਿਹੜਾ ਬੰਦਾ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ, ਉਹਨੂੰ ਇਹ ਚੀਜ਼ ਫਰੀ ਦੇਵਾਂਗੇ ਆਪਾਂ।
ਹਾਂ,
ਪੇਂਟ ਫਰੀ ਕਰਕੇ ਦੇਵਾਂਗੇ, ਨਟ ਨਵੇਂ ਲਗਾ ਕੇ ਦੇਵਾਂਗੇ ਫਰੀ। ਇੱਕ 18 ਇੰਚੀ ਹੈ ਵੀਰੇ ਸਕਾਰਪੀਓ ਐਨ ਕਾ, ਵਿਦਆਊਟ ਸਪੇਸਰ ਲੱਗੇਗਾ।
ਠੀਕ ਹੈ। ਆਹਾ,
18 ਇੰਚੀ ਨया मॉडल है, नया ही सेट है, ओनली 35,000 रुपया रेट।
ਠੀਕ ਹੈ। ਹਾਂ,
4000 के चार रिम और टायर दोनों चीज डाल देंगे।
ਆਹਾ,
आल्टो K10 में पाना है, वैगनर में पाना है, i10 में पाना है, किसी ने कहना भी ਘੱਟ ਬਜਟ में चाहिए ਚਾਰ ਟਾਇਰ ਆ ਲੱਗ ਰਹੇ ਬ੍ਰਿਜਸਟੋਨ ਦੇ ਚਾਰੇ ਟਾਇਰ, ਡਨਲਪ ਦੇ ਚਾਰੇ ਟਾਇਰ, ਜਿਹੜੇ ਮਰਜ਼ੀ ਲੈ ਲਓ, ਗੁੱਡੀ ਕੱਢੇ ਦੀ ਗਾਰੰਟੀ ਹੋਗੀ ਇਸ ਚੀਜ਼ ਕੀ ਵੀ।
ਹਾਂ ਹਾਂ ਹਾਂ, ਚਾਰ, ਠੀਕ ਹੈ। ਕੰਡੀਸ਼ਨ ਬਾਈ ਇਹ ਲੱਗਦਾ ਕਿ ਪਤਾ।
90% ਟਾਇਰ ਨੇ ਬਾਈ, 4000 ਕੇ ਚਾਰੇ ਟਾਇਰ।
ਹਾਂਜੀ ਮਿੱਤਰੋ ਬਾਈ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਪਾਤੜਾਂ ਲੈ ਆਏ ਬਾਈ ਲక్ష్ਮੀ ਟਾਇਰ ਦੇ ਉੱਤੇ। ਬਾਈ ਮਨਜੀਤ ਹੋਰੀ ਆਪਣੇ ਨਾਲ ਨੇ। ਬਾਈ ਮਨਜੀਤ ਯਾਰਾਂ ਦਾ ਯਾਰ ਆ ਬਾਈ। ਉਰੇ ਕੋਈ ਵੀ ਚੀਜ਼ ਤੁਸੀਂ ਲਓਗੇ ਬਾਈ ਹਨਾ, ਇੱਕ ਤਾਂ ਤੁਹਾਨੂੰ ਵਧੀਆ ਮਿਲੂਗੀ, ਬਾਕੀ ਜਦੋਂ ਤੁਸੀਂ ਬਾਕੀ ਜਦੋਂ ਕੋਈ ਵੀ ਤੁਸੀਂ ਬਾਈ ਕੋਲ ਚੀਜ਼ ਲੈ ਗਏ ਬਾਈ ਹਨਾ, ਤੇ ਜਦੋਂ ਤੁਹਾਨੂੰ ਚੀਜ਼ ਦਊਗਾ ਵੀ ਤੁਹਾਨੂੰ ਆਪ ਨੂੰ ਏਦਾਂ ਫੀਲ ਹੋਊਗਾ ਯਾਰ ਵੀ ਹਨਾ ਇੱਕ ਕਿਸੇ ਘਰ ਦੇ ਬੰਦੇ ਤੋਂ ਪਾਈ ਹੈ ਚੀਜ਼ ਆਪਾਂ ਹਨਾ ਬਾਈ।
ਹਾਂ, ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਹਨਾ ਮੈਂ ਬਾਈ ਨਾਲ ਹੁਣ ਤੱਕ ਸਿਰਫ ਦੋ ਕੁ ਵਾਰੀ ਮਿਲਿਆ, ਪਰ ਏਦਾਂ ਦਾ ਰਿਲੇਸ਼ਨ ਹੋ ਗਿਆ ਬਾਈ ਹਨਾ, ਜਿਵੇਂ ਇੱਕ ਸਗੇ ਭਰਾਵਾਂ ਵਾਲਾ ਰਿਲੇਸ਼ਨ ਹੁੰਦਾ ਬਾਈ ਹਨਾ।
ਹਾਂ ਵੀਰੇ, ਵਧੀਆ ਬਾਈ।
ਤੇ ਬਾਈ ਕੀ ਹਾਲ ਚਾਲ ਹੈ? ਅੱਛਾ, ਆਪਾਂ ਤੋਂ ਮਤਲਬ ਸਾਲ ਹੀ ਹੋ ਗਿਆ ਵੀਡੀਓ ਕਰੇ ਨਾ, ਸਾਲ।
1.5 ਸਾਲ ਪਹਿਲੇ ਪਾਈ ਦੀ, ਹੁਣ ਤੱਕ ਵੀ ਚੱਲੀ ਜਾ ਰਹੀ ਹੈ ਵੀਡੀਓ।
ਠੀਕ ਹੈ,
ਕੱਲ ਵੀ ਇੱਕ ਗੱਡੀ ਆਈ ਦੀ ਕਰੇ, ਵੀਡੀਓ ਦੇਖ ਕੇ ਹੀ ਆਇਆ ਮੇਰੇ, ਸਵੇਰੇ ਦੇਖੀ ਦੀ ਵੀਡੀਓ, ਸ਼ਾਮ ਨੂੰ ਗੱਡੀ ਲੈ ਆਇਓ ਲਾਈਟ।
ਠੀਕ ਹੈ,
ਤੇ ਹੁਣ ਆਪਾਂ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਏ ਆ ਲਾਏ ਟਾਇਰਾਂ ਦੇ।
ਹਾਂਜੀ,
ਆਹ ਦੇਖੋ ਵੀਰੇ, ਸਾਰੇ 20 ਇੰਚੀ ਲਾਈਵ ਹੈ, ਜਿਹੜਾ ਮਰਜ਼ੀ ਡਿਜ਼ਾਈਨ ਲਓ, 90% ਟਾਇਰ ਮਿਲੂਗਾ, ਕੋਈ ਗੁੱਡੀ ਘਟਿਆ ਟਾਇਰ ਨਹੀਂ ਹੋਊਗਾ, ਕੋਈ ਪੇਂਟ ਨਹੀਂ ਹੋਊਗਾ, ਲਾਈਵ ਟੁੱਟਿਆ ਰਿਪੇਅਰ ਕੀ ਹਰ ਇੱਕ ਚੀਜ਼ ਦੀ ਗਾਰੰਟੀ ਹੋਏਗੀ।
ਓਕੇ ਓਕੇ, ਹੂੰ ਹੂੰ, ਠੀਕ ਹੈ।
20 ਇੰਚੀ ਲਾਈਵ 55,000 ਕੇ ਲਾਏ ਟਾਇਰ ਦੋਨੋਂ ਚੀਜ਼।
ਅਰੇ ਹੁਣ ਮੈਂ ਇੱਕ ਤੁਹਾਡੀ ਗੱਲ ਵਿਚਾਲੇ ਆ, 55,000 ਰੁਪਏ ਨਹੀਂ ਹੁੰਦਾ ਕਿਸੇ ਲਵੇ ਹਨਾ। ਮੈਂ ਕਈ ਵੀਡੀਓ ਕਰੀਆਂ ਨੇ ਜਿਹਦੇ ਵਿੱਚ ਅਲਾਏ ਵੀਲਾਂ ਤੇ ਟਾਇਰਾਂ ਦੇ ਉੱਤੇ ਫਾਈਨਾਂਸ ਵੀ ਹੋ ਜਾਂਦਾ। ਕਰਾ ਦੋਗੇ?
ਬਜਾਜ ਕਾਰਡ ਦੇ ਫਾਈਨਾਂਸ ਹੋ ਜਾਊਗਾ ਵੀਰੇ। ਹਾਂ, ਕਰਾ ਦਾਂਗੇ।
ਠੀਕ ਹੈ। ਤੇ ਬਈ ਇਹ ਚੀਜ਼ ਦਾ ਸਭ ਤੋਂ ਵੱਡਾ ਫਾਇਦਾ, ਅਗਰ ਅਲਾਇਆਂ ਦਾ ਸ਼ੌਂਕ ਆ ਬਈ ਤਾਂ ਬਜਾਜ ਕਾਰਡ ਦੇ ਉੱਤੇ ਤੁਸੀਂ ਅਲਾਏ ਵੀਲ, ਟਾਇਰ ਕੁਛ ਵੀ ਪਾ ਸਕਦੇ ਹੋਗੇ, ਬਾਕੀ ਕਿਸ਼ਤਾਂ ਤੁਸੀਂ ਪੈਸੇ ਦੇ ਸਕਦੇ ਆ। ਅਗਰ ਤੁਹਾਨੂੰ ਸ਼ੌਂਕ ਆ, ਕਈ ਕਹਿਣਗੇ ਵੀ ਹਨਾ ਵੀ ਕਿਸ਼ਤਾਂ ਕਿਹਨੇ ਭਰਨੀਆਂ ਨੇ, ਕਿਸ਼ਤਾਂ ਉਹੀ ਭਰੂਗਾ ਜਿਹਨੇ ਲਾਏ ਪਵਾਉਣੇ ਨੇ, ਜਿਹਨੂੰ ਸ਼ੌਂਕ ਆ ਬਈ। ਠੀਕ ਆ ਬਈ ਮਿੱਤਰੋ। ਤੇ ਆਪਣੇ ਲਵੇ ਜਿਵੇਂ ਆ ਫਿਊਲ ਕਾਊਂਟਰ ਦੇ ਹਨਾ,
ਇਹ 18 ਇੰਚੀ ਲਾਏ ਟਾਇਰ ਹੈ ਵੀਰੇ, ਥਾਰ ਗੱਡੀ में लगेगा, स्कॉर्पियो में भी लग जाएगा।
ਠੀਕ ਹੈ,
नया लेवांगे आपा, ਘੱਟੋ ਘੱਟ 2 ਲੱਖ ਰੁਪਏ का ਲਾਏ ਲਾਏ ਮਿਲੂਗਾ ਕੱਲਾ।
ਠੀਕ ਹੈ। ਇਹ ਓਰੀਜਨਲ ਆ ਕਿਵੇਂ ਆ?
ओरिजिनल है।
ਠੀਕ ਹੈ, ਓਕੇ।
हाँ जी, ਨਵੇਂ ਟਾਇਰ ਹੈ, 90% ਟਾਇਰ ਹੈ, 65,000 रुपए का ਲਾਏ ਵਿਦ ਟਾਇਰ ਦੋਨੋਂ ਚੀਜ਼।
ਤੇ ਆ ਲੈ ਮਿੱਤਰੋ ਆਹ ਚੈੱਕ ਕਰੋ, ਗੁੱਡੀ ਚੈੱਕ ਕਰੋ। ਹੁਣ ਜਿਹੜੇ ਬਈ ਕਹਿੰਦੇ ਨੇ ਗੁੱਡੀ ਕੱਢੀ ਇਹ ਆਹ ਚੈੱਕ ਕਰੋ ਲੈ, ਆਹ ਮੁਣਮਣੀਆਂ ਜਿਹੀਆਂ ਹੁੰਦੀਆਂ ਉਹ ਵੀ ਇਦਾਂ ਹੀ ਖੜੀਆਂ ਬਈ ਹਨਾ। ਦੇਖੋ ਆਹ ਸਾਰੇ ਪੂਰੇ ਵਧੀਆ ਕੁਆਲਿਟੀ ਦੇ ਟਾਇਰ ਮਿਲਣਗੇ ਤੁਹਾਨੂੰ ਉਰੋਂ।
ਇਹ MRF ਕਾ ਇੰਡੀਅਨ ਟਾਇਰ ਜਿਹੜਾ ਥਾਰ ਮੇ ਨਾਲ ਆਂਦਾ ਏਜੰਸੀ ਤੋਂ।
ਠੀਕ ਆ, ਆਹ ਵਾਲਾ ਠੀਕ ਹੈ ਬਾਈ। ਅੱਛਾ, ਹੁਣ ਇਹ ਤੁਹਾਨੂੰ ਕਿਹਾ ਜਿਵੇਂ ਹੁਣ ਆਹ ਹੈਗਾ ਥਾਰ ਵਾਲਾ ਨਾ, ਜਿਵੇਂ ਇਹ ਲਾਈਟ ਆ ਰਹੀ, ਕਿਵੇਂ ਕਿੰਨੇ ਕੁ ਦਾ ਹੋਊ ਇਹ?
ये भी 55,000 की रेंज में लाए विद टायर दोनों चीज।
ਚਾਰੇ ਪੀਸ ਕਿ ਪੰਜ ਪੀਸ?
18 ਇੰਚੀ।
ਚਾਰ ਪੀਸ ਹੋਣਗੇ, ਪੰਜ?
ਚਾਰ ਪੀਸ, ਚਾਰ।
ਚਾਰ ਪੀਸ ਹੋਣਗੇ, ਠੀਕ ਹੈ।
ਹਾਂਜੀ,
ਅੱਛਾ, ਹੁਣ ਜਿਹੜੀ ਵੀ ਆਪਾਂ ਗੱਲ ਕਰਾਂਗੇ, ਚਾਰ ਪੀਸਾਂ ਦੀ ਗੱਲ ਕਰਾਂਗੇ।
ਚਾਰ ਪੀਸ ਹੀ ਮਿਲਣਗੇ, ਪੁਰਾਣੇ ਜਿਹੜੇ ਮਿਲਣਗੇ ਸਾਰੇ।
ਠੀਕ ਹੈ। ਇਹ ਕਰੋਮ ਵਾਲੇ ਨੇ ਆਹ?
ਇਹ ਕ੍ਰੋਮ ਵਾਲੇ 17 ਇੰਚੀ ਵਿਕਟਰ ਕੰਪਨੀ ਕੇ ओरिजिनल सेट है, कोई टूटा रिपेयर नहीं, कोई पेंट नहीं है।
ਕਿਹੜੀ ਗੱਡੀ ਦੇ ਇਹ?
विक्टर कंपनी का नया ਅਲਾਈ लेवांगे 35,000 रुपये का कल्ला लाए लाए मिलेगा।
ਹਾਂ ਹਾਂ
ये आप 30,000 रुपये के लाए विद टायर, मिचलन कंपनी के टायर हैं, 80% टायर है, 80 और 90%।
ਠੀਕ ਹੈ। ਲੈ ਬਈ, ਚੈੱਕ ਕਰ ਲਓ ਬਈ।
ਗੁੱਡੀ ਕੱਢੇ ਦੀ, ਰਬੜ ਚੱਡੇ ਦੀ ਗਾਰੰਟੀ ਹੋਗੀ ਟਾਇਰ ਦੀ।
ਠੀਕ ਹੈ, ਤੇ ਬਈ ਚੈੱਕ ਕਰ ਲਓ।
ਇਹ ਫੋਰ ਹੋਲ का ਅਲਾਈ ਵੀਲ ਹੈ, ਜਿਹੜੀ ਮਰਜ਼ੀ ਗੱਡੀ में i20, Swift.
ਹੁਣ ਜਿਹੜੇ ਬਈ ਹਨਾ ਮਿੱਤਰ ਜਿਨ੍ਹਾਂ ਨੂੰ ਨਹੀਂ ਪਤਾ, ਕਹਿੰਦੇ ਨੇ ਗੁੱਡੀ ਕੱਟੀ ਹੋਈ ਆ, ਸਾਫ਼ ਦੀਂਦੀ ਆ, ਹੁਣ ਉਹਨਾਂ ਨੂੰ ਆਹ ਚੀਜ਼ ਦੱਸਦੀ ਆ। ਹੁਣ ਆਹ ਦੇਖੋ ਕਿ ਇਹ ਗੁੱਡੀ ਕੱਟੀ ਹੋਈ ਆ ਬਈ। ਬਈ ਉਹੀ ਨਾ ਕਮੈਂਟ ਕਰੀ ਚੱਲਿਆ ਕਰੋ, ਜਿਹੜੀ ਚੀਜ਼ ਜੈਨੂਅਨ ਹੁੰਦੀ ਆ ਉਹਨੂੰ ਜੈਨੂਅਨ ਰੱਖਿਆ ਕਰੋ ਮੇਰਾ ਭਾਈ, ਹਨਾ, ਬੇਫਾਲਤੂ ਦਾ ਕਮੈਂਟ ਉਵੇਂ ਨਾ ਕਰਿਆ ਕਰੋ ਵੀ ਯਾਰ ਇਹ ਐਵੇਂ ਐਵੇਂ ਹਨਾ, ਵੀ ਖਾਮ ਖਾ ਅਗਲੇ ਦੀ ਭੰਡੀ ਕਰਨੀ ਯਾਰ। ਜਦੋਂ ਅਗਲਾ ਕਹਿ ਰਿਹਾ ਵੀ ਹਨਾ ਵੀ ਓਰੀਜਨਲ ਚੀਜ਼ ਆ, ਅਗਰ ਤੁਹਾਨੂੰ ਬਾਅਦ ਚੋਂ ਪਤਾ ਲੱਗਦਾ ਵੀ ਹਨਾ ਵੀ ਯਾਰ ਗੁੱਡੀ ਕਟਿਆ ਦੇਤਾ, ਤਾਂ ਬਈ ਉਹਦੀ ਵੀ ਪੂਰੀ ਤਸੱਲੀ ਆ।
उस चीज की गारंटी होगी ਵੀਰੇ। ਜਿਹੜਾ ਕਹੋਗਾ ਗੁੱਡੀ ਕਟਿਆ ਟਾਇਰ, कोई साबित कर दे भी ये टायर ਗੁੱਡੀ ਕਟਿਆ, उसको फ्री में ही दे देंगे ਲਾਏ ਟਾਇਰ दोनों चीज।
ਹਾਂ, ਤੁਸੀਂ ਆਪ ਨਾ ਕਟਾ ਲਿਆਓ। ਲੱਖ ਬਈ। ਹੋਰ ਬਾਈ, ਇਸ ਤੋਂ ਬਾਅਦ ਕੀ ਗਾਰੰਟੀ ਆ ਬਈ?
ये भी 17 इंची ਲਾਏ टायर है, 16 इंची है।
ਹਾਂ ਹਾਂ ਤੇ ਆ
ये नियो कंपनी का है, 17 इंची ਲਾਏ टायर ਰਿਟੀਜ में ਪਾਏ ਨੇ ਆਪਣੇ ਉਹਨੇ।
ਓਕੇ, ਇਹ ਉਹ ਗੱਡੀ 'ਚ ਪਾਏ ਨੇ ਬਈ ਹਨਾ। ਇਹ ਬੜਾ ਆ ਗਿਆ, ਉਹ ਛੋਟਾ ਆ ਗਿਆ ਨਾ, ਕਿ ਸੇਮ ਹੈ?
ਇਹ 17 ਇੰਚੀ ਹੈ, ਦੋ ਪੀਸ ਲਗਾ ਦਈਏ, ਦੋ ਰਹਿੰਦੇ ਨੇ ਹਲੇ।
ਅੱਛਾ, ਉਹ 'ਚ 17 ਪਾਏ ਨੇ ਉਹ 'ਚ।
17 ਪਾਏ ਨੇ ਰਿਟੀਜ में, 14 ਇੰਚੀ ਕੱਢੇ ਨੇ ਉਹ ਟਾਇਰ ਤੇਰੀ।
ਚੱਲ ਜੂ ਇਹ?
ਚੱਲ ਜੇਗਾ ਬਈ, ਲੱਗਿਆ ਨਹੀਂ ਹੈਗਾ, ਪੂਰਾ ਪ੍ਰੋਪਰ ਹੈ।
ਠੀਕ ਹੈ ਠੀਕ ਹੈ ਠੀਕ ਹੈ, ਮੈਂ ਚਾਲ ਨਾ ਨਾ ਵਿਗੜ ਜੇ।
ਟਾਇਰ ਲੋ ਪ੍ਰੋਫਾਈਲ ਪਾ ਦਿਆ ਨਹੀਂ।
ਠੀਕ ਹੈ। ਅੱਛਾ, ਲੋ ਪ੍ਰੋਫਾਈਲ ਟਾਇਰ ਪਾਤੇ ਆਪਾਂ।
ਹਾਂਜੀ,
ਠੀਕ ਹੈ। ਆ ਇੱਧਰਲੀ ਸਾਈਡ ਵੀ ਪਏ ਨੇ ਬਾਈ।
ਆ ਦਿਖਾ ਦੋ ਵੀਰੇ, ਸਾਰੇ 17 ਇੰਚੀ ਲਾਏ ਟਾਇਰ 30 35,000 की रेंज में ਸਾਰੇ,
ਠੀਕ, ਇਹ 35 35,000 ਦੇ, 30 30,000 ਰੁਪਈਆਂ ਦੇ ਬਾਈ ਹਨਾ।
ਅਲਾਏ ਵਿਦ ਟਾਇਰ।
ਪੁਰਾਣਿਆਂ ਦੇ ਉੱਤੇ ਹੀ ਫਾਈਨਾਂਸ ਕਰਾ ਦਾਂਗੇ ਤੁਹਾਡਾ ਬਾਈ ਹਨਾ, ਇਹ ਵੀ ਚੱਕਰ ਬਣਾ ਮੰਨੋ, ਜਦੋਂ ਮਰਜ਼ੀ ਆ ਜਾਓ ਬਾਈ ਹਨਾ। ਬਾਈ ਉਹਨਾਂ ਨਾਲ ਬਾਈ ਇੱਕ ਗੱਲ ਹੋਰ ਬਾਈ ਹਨਾ, ਜਿਹੜੇ ਫੋਨ ਕਰਦੇ ਨੇ ਬਾਬਾ, ਉਹਨਾਂ ਵਾਸਤੇ ਕੁਝ ਕਹਿਣਾ ਆ? ਫੋਨ ਤਾਂ ਬਾਬਾ ਆਉਂਦਾ ਹੋਊਗਾ।
ਫੋਨ ਵੀਰੇ, ਫੋਨ ਬਹੁਤ ਜ਼ਿਆਦਾ ਆਉਂਦੇ ਨੇ, ਫੋਨ ਜ਼ਿਆਦਾ ਨਾ ਕਰਿਆ ਕਰੋ, ਰਿਕੁਐਸਟ ਹੈ ਹੱਥ ਜੋੜ ਕੇ। ਐਡਰੈਸ ਨੋਟ ਕਰ ਲਓ, ਸੀਧਾ ਆ ਜਾਓ, ਅਵੇਲੇਬਲ ਮਿਲੂਗਾ ਸਾਰਾ, ਜੋ ਜੋ ਵੀ ਚੀਜ਼ ਲੈਣੀ ਹੈ, ਲਾਏ ਟਾਇਰ ਜੋ ਵੀ ਲੈਣਾ, ਜਿਹੜੀ ਮਰਜ਼ੀ ਗੱਡੀ ਦਾ ਲੈਣਾ, ਜਿਹੜਾ ਮਰਜ਼ੀ ਡਿਜ਼ਾਈਨ ਲੈਣਾ।
ਹਾਂ, ਘੱਟੋ ਘੱਟ ਨਾ ਨਾ ਕਰਦੇ, ਮੈਂ ਵੈਸੇ ਇੱਕ ਰਫਲੀ ਜਿਹਾ ਕਹਿ ਰਿਹਾ, 150 ਤੋਂ 200 ਕਾਰ ਦਾ ਅਲਾਏ ਵੀਲ ਉਰੇ ਪਿਆ ਬਾਈ ਉਹਨਾਂ ਲਵੇ। ਜਦੋਂ ਮਰਜ਼ੀ ਆ ਜਾਓ ਗੱਡੀ ਲੈ ਕੇ, ਤੁਹਾਨੂੰ ਕੁਛ ਨਾ ਕੁਛ ਮਿਲ ਜਾਣਾ, ਚਾਹੇ ਤੁਸੀਂ ਪੁਰਾਣਾ ਲੈ ਲਓ, ਚਾਹੇ ਤੁਸੀਂ ਨਵਾਂ ਲੈ ਲਓ, ਸਾਰੇ ਕੁਝ ਮਿਲ ਜਾਣਾ।
ਨਵਾਂ ਦਿਖਾ ਦਿਓ, ਨਇਆ ਲੱਗ ਰਿਹਾ ਮੇਰੇ ਪਾਸ।
ਨਵਾਂ ਵੀ ਦਿਖਾ ਦਾਂਗੇ ਤੁਹਾਨੂੰ। ਆ ਇਹ ਸਾਰੇ ਪੁਰਾਣੇ ਆਪਾਂ ਹੁਣ ਤੱਕ ਦਿਖਾਏ ਨੇ।
ਇਹ ਸਾਰੇ ਪੁਰਾਣੇ 18 ਇੰਚੀ, ਇਹ 19 ਇੰਚ ਲਾਏ ਟਾਇਰ।
ਦੇਖੋ ਬਈ, ਨਵਿਆਂ ਵਰਗੇ ਪਏ ਨੇ ਬਾਈ ਹਨਾ।
ਕਰੇਟਾ, ਬਰੇਜ਼ਾ, ਕਰੂਜ਼, ਜਿਹੜੀ ਮਰਜ਼ੀ ਗੱਡੀ 'ਚ ਲਗਾ ਦਿਓ।
ਹੂੰ ਹੂੰ ਬਿਲਕੁਲ ਨਵਿਆਂ ਵਰਗਾ ਪਿਆ ਬਾਈ ਹਨਾ। ਤੇ ਆ ਆ ਗਿਆ ਬਾਈ ਹਨਾ, ਜਿਹੜੇ ਇਹ ਘੁੰਮਦਾ ਹੁਣ।
ਇਹ 17 ਇੰਚੀ ਮਰਸਡੀਜ਼,
ਠੀਕ ਹੈ, ਲੈ ਚੈੱਕ ਕਰ ਲਓ ਬਾਈ, ਇਹ ਵੀ ਪੂਰਾ ਵਧੀਆ ਪਿਆ।
ਇਹ ਵੀ ਮਿਚਲਨ ਕੇ ਟਾਇਰ ਹੈ, ਓਰੀਜਨਲ ਟਾਇਰ ਨੇ ਸਾਰੇ।
ਹੂੰ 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 ਲੈ ਵੀ ਇਹਦਾ ਵੀ ਰਿਜ਼ਲਟ ਦਿਖਾਣਾ।
ਇਹ ਵੀ 30,000 ਰੁਪਏ ਦਾ ਲਾਏ ਟਾਇਰ ਦੇ ਦਾਂ।
ਠੀਕ ਹੈ।
ਕਰੇਟਾ, ਬਰੇਜ਼ਾ, ਇਨੋਵਾ, ਜਿਹੜੀ ਮਰਜ਼ੀ ਗੱਡੀ ਮੈਂ ਲਗਾ ਦਿਓ, 5 ਹੋਲ ਗੱਡੀ।
ਆ ਚੈੱਕ ਕਰ ਲਓ, ਇਹਦੇ ਵਿੱਚ ਵੀ ਮਿਸ਼ਲਨ ਲਿਖਿਆ ਹੈ ਬਾਈ ਹਨਾ। ਤੇ ਇਹ ਚੀਜ਼ ਵਧੀਆ, ਟਾਇਰਾਂ ਵਧੀਆ ਪਏ ਨੇ ਬਾਈ ਹੋਰਾਂ ਨੇ। ਵੈਸੀ ਗੱਲ ਮਾੜੀ ਜਿਹੀ ਤਾਰ ਲੈ ਕੇ ਵੀ ਨਹੀਂ ਆਉਂਦਾ ਹੈਗਾ।
ਇਹ ਓਰੀਜਨਲ ਥਾਰ ਦਾ।
ਠੀਕ ਹੈ।
ਆ ਚੈੱਕ ਕਰੋ ਬਾਈ ਮੈਨੂੰ,
ਇਹ 16,000 ਕੇ ਚਾਰੇ ਪੀਸ ਲਾਏ ਲਾਏ ਕੇ ਦੇਤਾ ਹੈ ਕੱਲੇ ਚਾਰੇ ਪੀਸ ਕੱਲਾ ਲਾਏ ਵੀ
16,000 ਰੁਪਈਆਂ ਦੇ ਲਾਏ, ਠੀਕ ਹੈ। ਤੇ ਇੱਕ ਗੱਲ ਹੋਰ ਬਾਈ ਹਨਾ, ਜਿਹੜੇ ਬਾਈ ਜਿਵੇਂ ਉਹ ਹੁੰਦੇ ਨਾ ਥੋੜੇ ਟਾਇਰ, ਜਿਵੇਂ ਆਪਾਂ ਕਹਿੰਦੇ 10% 20%, ਉਹ ਬਾਈ ਟਾਇਰ ਲੈ ਕੇ ਨਹੀਂ ਆਉਂਦਾ, ਕਿਉਂਕਿ ਜਦ ਜਗ੍ਹਾ ਭਰਨੀ ਹੋਆ ਪਹਿਲੇ ਚੱਜ ਦੀ ਚੀਜ਼ ਨਾਲ ਭਰ ਲਈ ਆਪਾਂ ਹਨਾ।
ਨਹੀਂ, ਉਹ ਨਹੀਂ ਲੈ ਕੇ ਆਉਂਦੇ ਕੋਸੇ ਚੱਜਦੀ ਚੀਜ਼।
ਤੁਹਾਨੂੰ ਸਾਰਾ ਦਿਖਾਊਂਗਾ ਸਟਾਕ ਜਿਹੜਾ ਅੰਦਰ ਪਿਆ ਵੀ ਧਾਂਕਾ ਲੱਗਿਆ ਪਈਆਂ ਨੇ, ਵਧੀਆ ਵਧੀਆ ਕੁਆਲਿਟੀ ਦੇ ਟਾਇਰ ਤੁਹਾਨੂੰ ਸਾਰੇ ਦਿਖਾਊਂਗਾ ਮੈਂ। ਅੱਛਾ ਇੱਕ ਗੱਲ ਹੋਰ ਵੀ ਬਾਈ ਹਨਾ, ਆਹ ਦੇਖੋ ਬਾਈ ਨੇ ਆਪਾਂ ਨੂੰ ਪਹਿਲੀ ਗੱਲ ਕਰਤੀ, ਕਹਿੰਦਾ ਵੀ ਜਿਹੜਾ ਆਪਣੀ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਆਊਗਾ ਬਾਈ ਹਨਾ, ਜਿਵੇਂ ਹੁਣ ਗੱਡੀ ਦੇ ਉੱਤੇ ਕੋਈ ਵੀ ਬਾਈ ਹਨਾ, ਜਿੱਥੋਂ ਵੀ ਆਪਾਂ ਕਰਾਉਣਾ ਵਾ, ਹੱਬਾਂ ਦੇ ਉੱਪਰ ਪੇਂਟ ਕਰਵਾਉਂਦੇ ਆ,
ਇਹ ਘੱਟੋ ਘੱਟ 600 ਰੁਪਿਆ ਲੈ ਲੈਂਦੇ ਨੇ ਬਾਈ, ਪੇਂਟ ਕਰਕੇ ਨਟ ਲਗਾ ਕੇ ਦਿੰਦੇ ਨੇ ਜਿਹੜੇ।
ਪੇਂਟ ਕਰਕੇ ਤੇ ਆਪਣਾ ਆ
ਜਿਹੜਾ ਬੰਦਾ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ ਉਹਨੂੰ ਇਹ ਚੀਜ਼ ਫਰੀ ਦੇਵਾਂਗੇ ਆਪਾਂ, ਪੇਂਟ ਫਰੀ ਕਰਕੇ ਦੇਵਾਂਗੇ, ਨਟ ਨਵੇਂ ਲਗਾ ਕੇ ਦੇਵਾਂਗੇ ਫਰੀ, ਉਸਕਾ ਕੋਈ ਚਾਰਜ ਨਹੀਂ ਲੱਗੇਗਾ।
ਹਾਂ ਠੀਕ ਹੈ ਬਾਈ, ਠੀਕ ਹੈ ਬਾਈ। ਇਹ ਚੀਜ਼ ਸਾਡੇ ਵੱਲੋਂ ਤੋਹਫਾ, ਬਾਈ ਹੋਰਾਂ ਵੱਲੋਂ ਤੋਹਫਾ ਬਈ ਹਨਾ, ਵੀ ਆਓ ਵੀਡੀਓ ਸ਼ੇਅਰ ਕਰਕੇ ਕੋਈ ਵੀ ਚੀਜ਼ ਉਰੋਂ ਪਵਾਉਂਦੇ ਹੋ ਤੁਸੀਂ, ਤੁਹਾਨੂੰ 600 ਦੀ ਸਰਵਿਸ ਜਿਹੜੀ ਬਿਲਕੁਲ ਫ੍ਰੀ ਦਿੱਤੀ ਜਾਊਗੀ, ਨਾਲੇ ਵਿਦ ਫਿਟਿੰਗ ਵੀ ਨਾਲ ਹੀ, ਵਿਦ ਫਿਟਿੰਗ ਬਈ ਹਨਾ।
ਵਿਦ ਫਿਟਿੰਗ।
ਤੇ ਆਹ ਚੈੱਕ ਕਰ ਲਓ ਬਈ ਹਨਾ, ਛੋਟੇ ਛੋਟੇ ਜਿਵੇਂ ਅਲਟੋਆਂ ਦੇ ਕਿਸੇ ਨੂੰ ਹੋਣ।
ਇਹ 13 ਇੰਚੀ, 12 ਇੰਚੀ, ਕੋਈ 6000, 7000 ਅਲਾਏ।
ਹੂੰ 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 ਆਹ ਚੈੱਕ ਕਰ ਲਓ ਸਾਰੇ ਬਈ ਹਨਾ, ਅਲੱਗ-ਅਲੱਗ ਚੀਜ਼ਾਂ ਪਈਆਂ ਨੇ ਅਲੱਗ-ਅਲੱਗ ਗੱਡੀਆਂ, ਜਿਵੇਂ ਆਹ ਚੈੱਕ ਕਰ ਲਓ ਕਿੰਨਾ ਸੋਹਣਾ ਗਾ,
ਇਹ ਕਰੋਮ ਦਾ ਸੈੱਟ ਹੈ 13 ਇੰਚੀ ਦਾ, 7000 ਰੁਪਏ ਦਾ
7000 ਰੁਪਈਆਂ ਦਾ ਅਲਟੋ ਦਾ।
ਅਲਟੋ ਦਾ।
ਠੀਕ ਹੈ ਬਈ। ਆਹ ਚੈੱਕ ਕਰ ਲਓ, ਸਨੇਕ ਵਾਲੇ ਹੋ ਗਏ, ਇਹ ਪੁਰਾਣੇ ਜਿਹੜੇ ਹੁੰਦੇ ਨਾ ਵੀ ਜਿਹੜੇ ਮਰਜ਼ੀ, ਇਹ ਸਾਰੇ ਉੱਪਰਲੇ ਨਵੇਂ ਆ, ਉੱਪਰਲੇ ਸਾਰੇ ਨਵੇਂ ਬਈ, ਆਹ ਸਾਰੇ ਨਵੇਂ ਅਲਾਏ ਵੀਲ ਨੇ।
ਇਹ ਸਾਰੇ ਨਵੇਂ ਨੇ ਵੀਰੇ।
ਕੋਈ ਵੀ ਅਗਰ ਤੁਸੀਂ ਪਵਾਉਣਾ ਕਿਸੇ ਵੀ ਗੱਡੀ ਦੇ ਵਿੱਚ, ਕੈਸ਼ ਤਾਂ ਕੈਸ਼ ਵੀ, ਤਾਂ ਫਾਈਨਾਂਸ ਵੀ ਤੁਸੀਂ ਕਰਵਾ ਸਕਦੇ ਹੋਗੇ। ਬਹੁਤ ਜੇ ਡਾਊਨ ਪੇਮੈਂਟ ਦੇਣੀ ਆ ਤਾਂ ਤੁਹਾਡੀ ਇੱਛਾ ਬਈ ਹਨਾ, ਤੇ ਤੁਹਾਡੀ ਕਿਸ਼ਤ ਘੱਟ ਬਣ ਜੂਗੀ। ਆਹ ਚੈੱਕ ਕਰ ਲਓ, ਬਾਕੀ ਨਵੇਂ ਵੀ ਤੁਸੀਂ ਪਵਾ ਲਓ, ਜਿੰਨੇ ਮਰਜ਼ੀ ਲੈ ਜਾਓ ਬਈ ਨਵੇਂ, ਜਦੋਂ ਮਰਜ਼ੀ ਆਓ, ਸਾਰੇ ਸਾਈਜ਼ ਅਵੇਲੇਬਲ ਪਏ ਨੇ ਬਾਈ ਉਹਨਾਂ ਕੋਲੇ ਬਈ। ਉਹ ਚੈੱਕ ਕਰ ਲਓ ਬਈ ਉਹ।
ਇੱਕ 18 ਇੰਚੀ ਹੈ ਵੀਰੇ ਸਕਾਰਪੀਓ ਐਨ ਕਾ, ਵਿਦਆਊਟ ਸਪੇਸਰ ਲੱਗੇਗਾ।
ਠੀਕ ਹੈ, ਆਹਾ
18 ਇੰਚੀ ਨया ਮਾਡਲ ਹੈ, ਨया ਹੀ ਸੈਟ ਹੈ, ਓਨਲੀ 35,000 ਰੁਪਇਆ ਰੇਟ, ਸਿਰਫ 35,000 ਰੁਪਇਆ ਰੇਟ, ਬਿਨਾ ਸਪੇਸਰ ਤੋਂ ਲੱਗੇਗਾ।
ਠੀਕ ਹੈ, ਸਿਰਫ ਲੈ ਬਈ, ਸਿਰਫ 5।
18 ਇੰਚੀ ਸਕਾਰਪੀਓ ਐਨ में लगाना है, XU में लगाना है।
ਹੂੰ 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 ਓਕੇ, ਲੈ ਵੀ ਬਾਈ। ਤੇ ਉਹ ਬਾਈ ਜਿਵੇਂ ਦੂਜੀਆਂ ਗੱਡੀਆਂ ਦੇ ਆਉਂਦੇ ਆ ਨਾ, ਜਿਵੇਂ ਸਫਾਰੀ ਵਗੈਰਾ ਦੇ ਹੁੰਦੇ ਨੇ।
ये सफारी के कोई 10,000 का, कोई 12,000 का, मॉडल के हिसाब से।
ਹੂੰ ਇਹ ਬਈ ਇਹ ਨਹੀਂ ਹੈਗਾ ਵੀ ਹਨਾ ਵੀ ਤੁਹਾਨੂੰ ਕੋਈ ਮਰਜ਼ੀ ਗੱਡੀ ਲਿਆਓ ਵੀ ਉਰੋਂ ਹੋਣਾ ਨਹੀਂਗਾ।
ਜਿਹੜੀ ਮਰਜ਼ੀ ਗੱਡੀ ਦਾ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਅਵੇਲੇਬਲ ਮਿਲੂਗਾ।
ਠੀਕ ਹੈ, ਆਹ ਚੈੱਕ ਕਰੋ ਬਾਈ, ਉਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਇਹ ਮਤਲਬ ਨਵਾਂ ਆਇਆ ਹਾਲੇ।
ਇਹ ਨਇਆ ਹੀ ਆਇਆ ਵੀ 18 ਇੰਚੀ ਹੈ ਵੀ, ਕਰੇਟਾ, ਬਰੇਜ਼ਾ, ਇਨੋਵਾ, ਜਿਹੜੀ ਮਰਜ਼ੀ ਗੱਡੀ में लगा दियो।
ਠੀਕ ਹੈ ਬਾਈ। ਹੂੰ ਹੂੰ ਅੱਛਾ, ਕੋਈ 30,000 ਰੁਪਈਆ ਚਾਰ ਪੀਸ।
5 ਹੋਲ में 30,000 रुपये का रेट है ਨਵੇਂ का, 30,000 रुपये ਚਾਰ ਪੀਸ।
ਅੱਛਾ ਜਿਵੇਂ ਬਈ ਹਨਾ ਮੈਂ ਗੱਲ ਕਰਾਂ, ਜਿਵੇਂ ਹੁਣ ਇਹ ਅਲਾਏ ਵੀਲ ਨੇ, ਇਹਨਾਂ ਦੀ ਕੋਈ ਹੁੰਦਾ ਕੋਈ ਵਾਰੰਟੀ ਗਰੰਟੀ ਆਉਂਦੀ ਹੈ ਕਿਸੇ ਕਲਰ ਫੇਡ ਦੀ?
ਗਾਰੰਟੀ ਕਲਰ ਫੇਡ ਕੀ ਆਂਦੀ ਹੈ ਵੀਰੇ, ਕਲਰ ਫੇਡ ਦੀ।
ਓਕੇ
ਇਹ ਆਪਾਂ ਲੋ ਪ੍ਰੋਫਾਈਲ ਟਾਇਰ ਪਵਾ ਲਿਆ, ਵੱਡਾ ਸਾਈਜ਼ ਪਵਾ ਲਿਆ, ਉਹ ਖੱਡੇ में ਲੱਗਣ ਅਲਾਈ ਵੀਲ ਕੀ ਟੁੱਟਣੇ ਕੀ ਕੋਈ ਗਾਰੰਟੀ ਨਹੀਂ ਹੈ।
ਠੀਕ ਹੈ। ਲਓ ਬਈ ਹਨਾ, ਗਰੰਟੀ ਟੁੱਟਣ ਦੀ ਕੋਈ ਹੈ ਨਹੀਂ ਬਈ ਹਨਾ, ਗਰੰਟੀ ਸਿਰਫ ਹੈਗੀ ਹੈ ਕਿ ਕਲਰ ਫੇਡ ਹੋਣ ਦੀ। ਤੇ ਲਓ ਬਈ, ਜੇ ਕਿਸੇ ਨੇ ਬਈ ਹਨਾ, ਕਈ ਵਾਰ ਕੋਈ ਹੁੰਦੇ ਨੇ, ਦੇਖੋ ਸਾਰਿਆਂ ਨੂੰ ਅਲਾਏ ਵੀਲ ਵੀ ਪਸੰਦ ਨਹੀਂ ਆਉਂਦੇ, ਸਾਰਿਆਂ ਨੂੰ ਰਿਮ ਵੀ ਨਹੀਂ ਪਸੰਦ ਆਉਂਦੇ, ਕਿਸੇ ਨੇ ਰਿਮ ਵੀ ਪਾਉਣੇ ਤਾਂ ਰਿਮ ਵੀ ਬਾਈ ਉਹਨਾਂ ਕੋਲ ਹੁੰਦੇ ਨੇ। ਤੇ ਆ ਜਾਓ,
ਇਹ ਤਾਂ ਡੇਲੀ ਉਤਰਦੇ ਨੇ ਰਿਮ ਤੋਂ।
ਹਾਂਜੀ ਆਹ ਚੈੱਕ ਕਰੋ ਬਈ, ਆਹ ਆ ਗਏ ਬਿਲਕੁਲ ਨਵੇਂ ਵਰਗੇ ਟਾਇਰ ਦੇਖੋ।
ਇਹ ਟਾਇਰ ਆ ਗਏ ਬਾਈ ਮਿਚਲਨ ਕੰਟੀਨੈਂਟਲ ਕੇ, ਜਿਹੜੇ ਆਪਾਂ ਕਈ ਵਾਰੀ ਵੀਡੀਓ ਦੇਖੀ ਹੈ 250 ਰੁਪਿਆ ਕਿਲੋ, ਉਹ ਟਾਇਰ ਮਤਲਬ ਉਹ ਬਾਹਰ ਕਾ ਇੰਪੋਰਟਡ ਟਾਇਰ ਹੀ ਹੁੰਦਾ ਉਹ।
ਠੀਕ ਹੈ, ਹਾਂ, ਇਹ ਇੰਪੋਰਟਡ ਹੀ ਨੇ ਸਾਰੇ।
ਹਾਂ, ਇਹ ਸਾਰੇ ਇੰਪੋਰਟਡ ਨੇ।
ਹੂੰ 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 ਜਿਹੜੇ ਮਰਜ਼ੀ ਹਿਸਾਬ ਨਾਲ ਲੈ ਲਈਏ।
ਹਾਂ, ਜਿਹੜੇ ਮਰਜ਼ੀ ਹਿਸਾਬ ਨਾਲ ਲੈ ਲਓ। 250 ਰੁਪਿਆ ਕਿਲੋ ਤੋਲ ਕੇ ਲਿਓਗੇ, ਇਤਨਾ ਹੀ ਰੇਟ ਬਣੇਗਾ। ਇਹ ਘੱਟੋ ਘੱਟ 250 ਰੁਪਏ ਕਿਲੋ ਤੋਲ ਕੇ ਲਿਓਗੇ, 10,000 ਰੁਪਏ ਕੇ ਚਾਰੇ ਟਾਇਰ ਬਣਨਗੇ।
ਠੀਕ ਹੈ,
ਆਪਾਂ 8000 ਕੇ ਦੇ ਦਾਂਗੇ ਐਸੇ ਹੀ, 8000 ਕੇ ਬਿਨਾਂ ਤੋਲੇ ਹੀ ਦੇ ਦਾਂਗੇ।
ਆਪਾਂ 8000 ਦੇ। ਠੀਕ ਹੈ। ਲੈ ਵੀ ਅਗਰ ਤੋਲ ਕੇ 250 ਰੁਪਏ ਦੇ ਹਿਸਾਬ ਨਾਲ ਲੈਣੇ ਆਗੇ ਤਾਂ ਤੁਹਾਡੇ 10,000 ਦੇ ਬਣਨਗੇ, ਤਾਂ ਤੁਹਾਨੂੰ 10,000 ਰੁਪਏ ਕਰਨਾ ਪਊ। ਤੇ ਅਗਰ ਤੁਸੀਂ ਐਂ ਲੈਣੇ ਚਾਰੇ ਤਾਂ ਤੁਹਾਡੇ 8000 ਰੁਪਈਆਂ ਦੇ ਪੈਣਗੇ ਚਾਰ।
8000 ਕੇ ਚਾਰੇ ਟਾਇਰ। ਇਹ 18 ਇੰਚੀ ਟਾਇਰ ਹੈ,
ਠੀਕ ਹੈ।
ਇਹ ਵੀ ਮਿਚਲਨ ਕੰਪਨੀ ਦਾ ਹੈ।
ਲੈ ਵੀ ਇਹ ਵੀ ਮਿਸ਼ਲਨ ਦਾ।
250 ਰੁਪਇਆ ਕਿਲੋ ਤੋਲ ਕੇ ਲਿਓਗੇ, ਘੱਟੋ ਘੱਟ 12,000 ਕੇ ਚਾਰ ਟਾਇਰ ਬਣਨਗੇ।
ਠੀਕ ਹੈ, ਅਦਰਵਾਈਜ਼ 10,000 ਰੁਪਈਆ ਦੇ।
ਹਾਂਜੀ, ਇਹ 10,000 ਕੇ ਚਾਰੇ ਦੇ ਦਾਂਗੇ ਐਸੇ।
ਤੇ ਬਾਈ ਮਿੱਤਰੋ ਜਿਹੜੇ ਮਰਜ਼ੀ।
ਫੋਰਚੂਨਰ में ਪਾਣਾ 20 ਇੰਚੀ ਦਾ ਟਾਇਰ।
ਹਾਂ,
ਕਈ ਕਹਿੰਦੇ ਨੇ ਵੀ ਤੋਲ ਕੇ ਵੇਲਾ 10,000 ਰੁਪਏ ਕੇ ਚਾਰੇ ਟਾਇਰ ਬਣੇ, 20,000 ਰੁਪਏ ਕੇ ਬਣਨਗੇ ਚਾਰੇ ਟਾਇਰ ਤੋਲ ਕੇ, 250 ਰੁਪਏ ਕਿਲੋ ਦਾ ਹਿਸਾਬ ਤੇ ਵਜ਼ਨ ਬਹੁਤ ਹੈ ਟਾਇਰ में।
ਠੀਕ ਹੈ,
20,000 ਰੁਪਏ ਕੇ ਬਣਨਗੇ ਚਾਰੇ ਟਾਇਰ ਤੋਲ ਕੇ।
ਠੀਕ ਹੈ,
ਆਪਾਂ 16,000 ਕੇ ਚਾਰੇ ਟਾਇਰ ਦੇ ਦਾਂਗੇ। ਪਰੇਲੀ ਕੰਪਨੀ ਕੇ ਓਰੀਜਨਲ ਟਾਇਰ ਹੈ, ਕੋਈ ਗੁੱਡੀ ਕੱਢਿਆ ਨਹੀਂ, ਕੋਈ ਰਬੜ ਚੜਿਆ ਨਹੀਂ।
16,000। ਠੀਕ ਹੈ।
ਹਾਂਜੀ,
ਤੇ ਬਈ ਆ ਚੈੱਕ ਕਰੋ, ਕੰਡੀਸ਼ਨ ਚੈੱਕ ਕਰੋ, ਜਿਵੇਂ ਕੰਡੀਸ਼ਨ ਬਿਲਕੁਲ ਨਵੀਂ ਬਈ, ਹਨਾ। ਅੱਛਾ
ਇਹ ਵੀ ਨਵੇਂ ਵਰਗੇ ਟਾਇਰ ਨੇ ਚਾਰੇ।
ਲੈ ਵੀ ਚੈੱਕ ਕਰ ਲਓ।
ਤੋਲ ਕੇ ਲੈ ਲਓ 250 ਰੁਪਏ ਕਿਲੋ ਦਾ ਹਿਸਾਬ ਤੇ, ਘੱਟੋ ਘੱਟ 9000 ਕੇ ਟਾਇਰ ਬਣਨਗੇ।
ਹਾਂ, ਠੀਕ ਹੈ, 7000 ਡਿਸਕਾਊਂਟ ਤਾਂ ਸਾਡੇ ਲਈ ਪੂਰਾ ਹੈ, ਕੋਈ ਦਿੱਕਤ ਨਾ ਮੰਨੋ ਮਿੱਤਰੋ।
ਆਪਾਂ 7000 ਕੇ ਦੇ ਦਾਂਗੇ ਇਹ ਵੀ ਟਾਇਰ ਚਾਰੇ।
ਜਿੱਥੇ ਹਾਂ ਹਾਂ
ਆ 14 ਨੰਬਰ ਕੇ ਟਾਇਰ ਆਲਟੋ में ਪਾਣਾ ਹੈ, K10 में, किसी ने कहना भी ਘੱਟ ਪੈਸੇ ਲਾਣੇ ਨੇ, 4000 के ਚਾਰ ਰਿਮ ਔਰ ਟਾਇਰ ਦੋਨੋਂ ਚੀਜ਼ ਡਾਲ ਦਾਂਗੇ।
ਹਾਂ ਹਾਂ ਆਹਾ
ਆਲਟੋ K10 में ਪਾਣਾ ਹੈ, ਵੈਗਨਰ में ਪਾਣਾ ਹੈ, i10 में ਪਾਣਾ ਹੈ, ਕਿਸੇ ਨੇ ਕਹਿਣਾ ਵੀ ਘੱਟ ਬਜਟ में ਚਾਹੀਦੇ ਨੇ ਚਾਰ ਟਾਇਰ।
ਹਾਂ ਹਾਂ ਹਾਂ
ਆ ਲੱਗ ਰਹੇ ਬ੍ਰਿਜਸਟੋਨ ਦੇ ਚਾਰੇ ਟਾਇਰ, ਡਨਲਪ ਦੇ ਚਾਰੇ ਟਾਇਰ, ਜਿਹੜੇ ਮਰਜ਼ੀ ਲੈ ਲਓ, ਗੁੱਡੀ ਕੱਢੇ ਦੀ ਗਾਰੰਟੀ ਹੋਗੀ ਇਸ ਚੀਜ਼ ਕੀ ਵੀ।
ਚਾਰ। ਠੀਕ ਹੈ। ਕੰਡੀਸ਼ਨ ਬਾਈ ਇਹ ਲੱਗਦਾ ਕਿ ਬਸ।
90% ਟਾਇਰ ਨੇ ਬਾਈ, 4000 ਕੇ ਚਾਰੇ ਟਾਇਰ, ਰਿਮ ਔਰ ਟਾਇਰ ਦੋਨੋਂ ਚੀਜ਼।
ਹਾਂ, ਓਕੇ। ਤੇ ਬਾਈ ਮਿੱਤਰੋ ਦੇਖੋ ਬਈ, ਜਿੱਥੇ ਤੁਹਾਡਾ ਭਾਈ ਆ ਕੇ ਖੜ ਗਿਆ ਉੱਥੇ ਇਹ ਨਹੀਂਗਾ ਵੀ ਰੇਟ ਵੱਧ ਹੋਊਗਾ, ਰੇਟ ਉੱਥੇ ਘੱਟ ਹੀ ਹੋਊਗਾ ਮਾਰਕੀਟ ਰੇਟ ਨਾਲੋਂ ਬਾਈ, ਹਨਾ।
ਹੋਰ ਵੀ ਲੈਸ ਕਰ ਦੇਂਗੇ ਮੌਕੇ ਤੇ ਬਾਈ।
ਹੋਰ ਵੀ ਬਹੁਤ ਕੁਝ ਹੋਊ ਬਾਈ। ਚਲੋ ਯਾਰ ਹੁਣ ਜਿਵੇਂ ਲੈਸ ਦੀ ਚਲੋ ਗੱਲ ਆ ਗਈ, ਉੱਥੇ ਤੁਹਾਨੂੰ ਆਪਾਂ ਜਿਵੇਂ ਇੱਕ ਬਾਈ ਨੇ ਕਹਿੰਦਾ ਹੱਬਾਂ ਦੇ ਉੱਪਰ ਪੇਂਟ ਹੋ ਗਿਆ, ਨਵੇਂ ਨਟ ਪਾ ਕੇ ਦਿੱਤੇ, ਫਿਟਿੰਗ ਫ੍ਰੀ ਦੇਤੀ, ਇੰਨਾ ਬਹੁਤ ਹੁੰਦਾ ਬਈ, ਹਨਾ। ਕਿਉਂਕਿ ਸਭ ਹਰੇਕ ਚੀਜ਼ ਹਰੇਕ ਬੰਦੇ ਦੇ ਅੱਡ ਅੱਡ ਖਰਚੇ ਹੁੰਦੇ ਨੇ ਬਈ, ਹਨਾ, ਦੁਕਾਨਦਾਰੀਆਂ ਚਲਾਉਣੀਆਂ ਨੇ ਯਾਰ। ਤੇ ਬਾਕੀ ਆ ਜਾਓ ਤੁਹਾਨੂੰ ਅੰਦਰ ਤੱਕ ਦਿਖਾਵਾਂ, ਬਹੁਤ ਕੁਝ ਪਿਆ ਬਈ ਮਿੱਤਰੋ। ਹਰ ਜਿਹੜੇ ਗੁਰਪ੍ਰੀਤ ਜਿੱਥੇ ਤੇਰਾ ਦਿਲ ਕਰਦਾ ਜਿਹੜਾ ਮਰਜ਼ੀ ਟਾਇਰ ਦਿਖਾ ਦੇ, ਕੋਈ ਦਿੱਕਤ ਨਾ ਮੰਨ
ਇੱਕ ਵੀ ਟਾਇਰ ਗੁੱਡੀ ਕਟਿਆ ਨਹੀਂ ਮਿਲੇਗਾ ਪੂਰੇ ਗੋਡਾਊਨ 'ਚ।
ਬਈ। ਹੁਣ ਐਡਾ ਵੱਡਾ ਗੋਦਾਮ ਆ ਬਾਈ, ਹਨਾ, ਦੇਖੋ ਜਗ੍ਹਾ ਤਾਂ ਉਨੀ ਓ ਘੇਰਨੀ ਟਾਇਰ ਨੇ, ਚਾਹੇ ਆਪਾਂ ਉਹ 10% ਵਾਲਾ ਟਾਇਰ ਰੱਖਦੇ, ਚਾਹੇ ਉੱਥੇ ਆਪਾਂ 100% ਵਾਲਾ ਰੱਖਦੇ, ਚਾਹੇ 90 ਵਾਲਾ, ਕਿਉਂ ਨਾ ਆਪਾਂ ਵਧੀਆ ਰੱਖਿਆ ਜਾਵੇ। ਆਹ ਦੇਖੋ ਸਾਰੇ ਵਧੀਆ ਨਵੇਂ ਵੀ ਪਏ ਨੇ, ਨਵਾਂ ਦੇਖੋ ਨਵੇਂ ਜਿਹੜੇ ਮਰਜ਼ੀ ਲੈ ਲਿਓ ਬਈ, ਹਨਾ, ਜਿੱਦਾਂ ਜਿਹੜੀ ਮਰਜ਼ੀ ਗੱਡੀ ਦੇ। ਜਿਵੇਂ ਹੁਣ ਆਹ ਕਿਹੜੀ ਗੱਡੀ ਦਾ ਨਵਾਂ ਬਈ ਟਾਇਰ ਇਹ?
ਇਹ 18 ਨੰਬਰ ਹੈ, ਕਰੇਟਾ ਬਰੇਜਾ में ਲੱਗੇ ਹੋ।
18 ਨੰਬਰ ਕਰੇਟਾ ਬਰੇਜਾ ਦਾ। ਠੀਕ ਹੈ।
ਜੇਕੇ ਦਾ ਨਵਾਂ ਟਾਇਰ ਹੈ, ਸਸਤਾ ਟਾਇਰ।
ਹੂੰ ਹੂੰ ਅੱਛਾ, ਜਿਵੇਂ ਕੱਲੇ ਕਿਸੇ ਨੇ ਟਾਇਰ ਪਵਾਉਣੇ ਹੁੰਦੇ ਨੇ, ਟਾਇਰਾਂ ਦੇ ਉੱਤੇ ਵੀ ਫਾਈਨਾਂਸ ਹੋ ਜਾਂਦਾ ਨਾ?
ਕੱਲਾ ਹੋ ਜੂਗਾ ਬਰੇ ਟਾਇਰਾਂ ਕੇ ਉੱਤੇ ਵੀ ਫਾਈਨਾਂਸ।
ਠੀਕ ਹੈ, ਜਿੱਦਾਂ ਮਰਜ਼ੀ ਆਹ ਚੈੱਕ ਕਰ ਲਓ, ਸਾਰੇ ਉੱਪਰਲੇ ਟਾਇਰ ਤੋਂ ਲੈ ਕੇ ਥੱਲੇਲੇ ਟਾਇਰ ਤੱਕ ਜਿਹੜਾ ਮਰਜ਼ੀ ਟਾਇਰ ਚੈੱਕ ਕਰ ਲਿਓ, ਸਾਰੇ ਵਧੀਆ ਟਾਇਰ ਮਿਲਣਗੇ ਤੁਹਾਨੂੰ ਬਾਈ। ਉਧਰ ਚੈੱਕ ਕਰਾ ਦਿਓ ਗੁਰਪ੍ਰੀਤ ਦੇ।
ਦੇਖੋ ਬਾਈ ਹਨਾ, ਤੇ ਹੈ ਨਾ ਚੀਜ਼ ਵਧੀਆ ਬਾਈ। ਜੇ ਕਿਸੇ ਨੂੰ ਕੋਈ ਵੀ ਅਗਰ ਕੋਈ ਟਾਇਰ ਪਵਾਉਣਾ, ਕੋਈ ਰਿਮ ਪਵਾਉਣਾ, ਕੋਈ ਅਲਾਏ ਵੀਲ, ਕੋਈ ਕਿੱਦਾਂ ਦਾ ਵੀ, ਤਾਂ ਤੁਸੀਂ ਬਾਈ ਮਨਜੀਤ ਲਵੇ ਆ ਜਾਓ। ਤੇ ਲక్ష్ਮੀ ਟਾਇਰ ਪਾਤੜਾਂ। ਬਈ ਪਾਤੜਾਂ ਆਉਣਾ ਕਿੱਥੇ ਜੇ ਪੈਂਦਾ ਆਪਾਂ ਨੂੰ?
ਨਿਆਲ ਬਾਈਪਾਸ ਤੇ ਵੀਰੇ, ਕਾਰ ਬਾਜ਼ਾਰ ਚ, ਨੀਅਰ ਸਨ ਸਿਟੀ, ਲక్ష్ਮੀ ਟਾਇਰ ਸਰਵਿਸ।
ਠੀਕ ਹੈ, ਹੂੰ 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 ਤੇ ਬਈ ਇਹ ਸਾਰੇ ਟਾਇਰ ਨੇ, ਜਿਹੜੀ ਮਰਜ਼ੀ ਗੱਡੀ ਲਿਆਓ। ਚੱਲੀਏ ਬਾਹਰ ਨੂੰ ਆਪਾਂ?
ਹਾਂਜੀ ਸਰ।
ਜਿਹੜੀ ਮਰਜ਼ੀ ਗੱਡੀ ਲੈ ਆਓ, ਗੋਦਾਮ ਤੁਹਾਨੂੰ ਮੈਂ ਦਿਖਾਈ ਦਿੱਤਾ ਬਾਈ, ਚੈੱਕ ਕਰ ਲਓ। ਟਾਇਰ ਹੈ ਨਾ ਵਧੀਆ ਕੁਆਲਿਟੀ?
ਟਾਇਰ ਸਾਰੇ 80-90% ਮਿਲेंगे ਬਾਈ, ਜਿਹੜੀ ਮਰਜ਼ੀ ਗੱਡੀ ਦਾ ਲੈ ਲਓ।
ਹਾਂ ਹਾਂ
ਆਪਾਂ ਤਾਂ ਉਹੀ ਗੱਲ ਕਹਾਂ ਵੀ ਹਲਕੀ ਚੀਜ਼ ਨਾ ਪਵਾਓ, ਕਸਟਮਰ ਨੂੰ ਬਾਰ-ਬਾਰ ਇਹੀ ਗੱਲ ਸਮਝਾਵਾਂ ਵੀ ਹਲਕੀ ਚੀਜ਼ ਨਾ ਪਵਾਓ, 80-90% ਟਾਇਰ ਦੇਖ ਕੇ ਲਿਓ, ਵਧੀਆ ਕੰਡੀਸ਼ਨ ਦਾ ਟਾਇਰ ਲਿਓ, ਉੱਚੇ ਮਾਡਲ ਦਾ ਲਿਓ।
ਹੂੰ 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 ਠੀਕ ਹੈ। ਤੇ ਬਸ ਬਈ ਆ ਜਾਓ, ਜੇ ਕਿਸੇ ਨੇ ਕੋਈ ਵੀ ਟਾਇਰ ਪਵਾਉਣਾ, ਕੋਈ ਅਲਾਏ ਪਵਾਉਣਾ, ਵਿਜ਼ਿਟ ਕਰ ਲਓ ਜਲਦੀ ਤੋਂ ਜਲਦੀ ਬਾਈ ਲਵੇ, ਬਹੁਤ ਵਧੀਆ ਸਰਵਿਸ ਮਿਲੂ ਤੁਹਾਨੂੰ, ਤੁਸੀਂ ਨਾਰਾਜ਼ ਨਹੀਂ ਹੋਵੋਗੇ ਜਿਸ ਤੱਕ ਮੈਨੂੰ ਲੱਗਦਾ ਬਾਈ ਹਨਾ। ਕਿਉਂਕਿ ਜਦੋਂ ਇੱਕ ਵਾਰ ਮੈਂ ਤੁਹਾਡੇ ਲਵੇ ਆਇਆ ਸੀ, ਮੈਂ ਸਿਰਫ ਇਕੱਲੇ ਅਲਾਏ ਟਾਇਰ ਪਵਾਉਣ ਆਇਆ ਤੁਹਾਡੇ ਕੋਲ ਹਨਾ ਹਨਾ।
ਕੱਲੇ ਲਾਏ ਟਾਇਰ।
ਉਸ ਤੋਂ ਬਾਅਦ ਵੀ ਬਾਈ ਨਾਲ ਮੋਹ ਪਿਆਰ ਐਦਾਂ ਪੈ ਗਿਆ, ਹੁਣ ਕੰਮ ਵੀ ਕਰਨ ਲੱਗੇ ਨਾਲ ਉਹਦੇ ਵੀ। ਤੁਹਾਡਾ ਵੀ ਇਹੀ ਹੋਊਗਾ ਬਾਈ ਹਨਾ, ਜਦੋਂ ਤੁਸੀਂ ਆਓਗੇ ਬਾਈ ਹੋਰਾਂ ਕੋਲੋਂ ਖੁਸ਼ ਹੋ ਕੇ ਜਾਓਗੇ, ਕੋਈ ਦਿੱਕਤ ਨਾ ਮੰਨੋ। ਬਹੁਤ ਵਧੀਆ ਸੁਭਾਅ ਬਾਈ ਦਾ, ਬਾਈ ਮਨਜੀਤ ਦਾ, ਠੀਕ ਆ। ਤੇ ਬਾਕੀ ਬਾਈ ਹੋਰਾਂ ਦੇ ਫਾਦਰ ਸਾਹਿਬ ਵੀ ਉਰੀ ਹੁੰਦੇ ਨੇ, ਤੇ ਬਾਈ ਉਰੇ ਜਿਹੜੇ ਬਾਈ ਨੇ ਜਿਹੜੇ ਨਾਲ ਕੰਮ ਕਰਦੇ ਨੇ, ਸਾਰੇ ਵਧੀਆ ਨੇ ਬਾਈ, ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਕਿਸੇ ਪੱਖੋਂ ਵੀ। ਚੱਲੀਏ ਫਿਰ ਵੀਰੇ ਆਪਾਂ?
ਹਾਂਜੀ।
ਠੀਕ ਹੈ ਬਾਈ, ਮਿਲਦੇ ਆ ਹਨਾ। ਬਾਕੀ ਰੀਲਾਂ ਦੇ ਵਿੱਚ ਵੀਡੀਓ ਆਉਣਗੇ, ਉਹ ਤੇ ਜਾ ਕੇ ਆਪਣਾ ਪੇਜ ਫੋਲੋ ਕਰ ਲਓ, ਇੰਸਟਾਗ੍ਰਾਮ, ਫੇਸਬੁੱਕ ਦੇ ਉੱਤੇ। ਸਤਿ ਸ਼੍ਰੀ ਅਕਾਲ।